ਐਕਸ਼ਨ।
ਹੈਲੋ ਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਸ਼ੂਟ ਕਰ ਰਹੇ ਹਾਂ ਸਾਡੀ ਪੰਜਾਬੀ ਸ਼ਾਰਟ ਮੂਵੀ ਮੀਟਰ ਚੋਰੀ। ਸੋ ਦੋਸਤੋ, ਸਾਰੀ ਟੀਮ ਬਹੁਤ ਹੀ ਜ਼ਿਆਦਾ ਮਿਹਨਤ ਕਰ ਰਹੀ ਆ ਤੇ ਬਹੁਤ ਹੀ ਵਧੀਆ ਕੰਮ ਕਰ ਰਹੀ ਆ, ਤੇ ਜਲਦੀ ਹੀ ਅਸੀਂ ਆਪਣੀ film YouTube channel Raman Bargari channel ਤੇ ਰਿਲੀਜ਼ ਕਰਾਂਗੇ। ਸੋ ਫਿਲਮ ਦੇਖ ਕੇ ਤੁਸੀਂ ਸਾਨੂੰ ਦੱਸਣਾ ਕਿ ਤੁਹਾਨੂੰ ਸਾਡੀ ਇਹ ਫਿਲਮ ਕਿੱਦਾਂ ਦੀ ਲੱਗੀ ਆ, ਤੇ ਕਮੈਂਟ ਕਰਕੇ ਦੱਸਣਾ ਵੀ ਕਿਹੜੇ ਐਕਟਰ ਨੇ ਕਿੱਦਾਂ ਦੀ ਐਕਟਿੰਗ ਕੀਤੀ, ਕਿਹਦਾ ਕਰੈਕਟਰ ਤੁਹਾਨੂੰ ਵਧੀਆ ਲੱਗਿਆ। ਤੇ ਜੇਕਰ ਤੁਸੀਂ ਸਾਨੂੰ ਦੱਸੋਗੇ ਤਾਂ ਅਸੀਂ ਇਹਦਾ ਅਗਲਾ ਪਾਰਟ, ਅਗਲਾ ਭਾਗ, ਉਹ ਵੀ ਤੁਹਾਨੂੰ ਸਾਰੀ ਕਹਾਣੀ ਅਗਲੇ ਦੇ ਵਿੱਚ ਹੀ ਪਤਾ ਲੱਗਣੀ ਆ। ਇਹਦੇ ਵਿੱਚ ਇੱਕ ਇੱਕ ਸਸਪੈਂਸ ਆ, ਸਾਂਭ ਕੇ ਰੱਖਿਆ, ਲੁਕੋ ਕੇ ਰੱਖਿਆ ਵਾ, ਉਹ ਅਗਲੇ ਭਾਗ 'ਚ ਪਤਾ ਲੱਗੂ। ਇਹਦੇ 'ਚ ਹਲੇ ਮੀਟਰ ਬਾਰੇ ਕੁਝ ਨਹੀਂ ਪਤਾ ਲੱਗਣਾਗਾ, ਉਹ ਸਾਰਾ ਤੁਹਾਨੂੰ ਦੂਜੇ ਭਾਗ 'ਚ ਦਿਖਾਵਾਂਗੇ। ਸੋ ਦੋਸਤੋ, ਬਸ ਜਲਦੀ ਹੀ ਅਸੀਂ ਇਹ ਫਿਲਮ Raman Bargari YouTube channel ਤੇ ਪਾਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।